ਕਾਲਾ ਤੇ ਇੱਕ ਗੋਰਾ। ਇਹ ਕੀ ਕਹਿੰਦੇ ਆ? ਕਹਿੰਦੇ ਨਾ ਅਹ, ਆਪਣੇ ਅਹ, ਸਾਈਂ ਬੁੱਲੇ ਸ਼ਾਹ ਜੀ ਕਹਿੰਦੇ ਆ, ਕਹਿੰਦਾ ਮੈਂ ਕਾਲਾ ਤੇ ਮੇਰਾ ਯਾਰ ਵੀ ਕਾਲਾ। ਉਹ ਪਰਮਾਤਮਾ ਦਾ ਰੰਗ ਕਾਲਾ ਹੈ। ਮੈਂ ਕਾਲਾ ਤੇ ਮੇਰਾ ਯਾਰ ਵੀ ਕਾਲਾ ਤੇ ਅਸੀਂ ਕਾਲੇ ਲੋਕ ਸਦੀਂਦੇ। ਦੂਰ ਪਹਾੜ ਦਾ ਸੁਰਮਾ ਵੀ ਕਾਲਾ ਤੇ ਲੋਕੀ ਅੱਖੀਆਂ ਵਿੱਚ ਪਵੀਂਦੇ। ਕੁਰਾਨ ਸ਼ਰੀਫ ਦੇ ਕਦੇ ਲਫ਼ਜ਼ ਵੇਖਿਆ? ਕੁਰਾਨ ਸ਼ਰੀਫ ਦੇ, ਸਾਹਿਬੇ ਸ੍ਰੀ ਗੁਰੂ ਅ, ਗ੍ਰੰਥ ਸਾਹਿਬ ਜੀ ਦੇ ਕਦੇ ਸ਼ਬਦ ਦੇਖੇ ਹੈ? ਗੀਤਾਂ ਦੇ ਦੇਖੇ ਹੈ? ਬਾਈਬਲ ਦੇ ਦੇਖੇ ਹੈ? ਜੇਕਰ ਦੇਖਿਆ ਤਾਂ ਮੈਨੂੰ ਜਵਾਬ ਦੇਣ। ਮੈਂ ਇੱਕ ਵਾਰ ਲਿਖੀ ਹੈ, ਉਹ ਵਾਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੈਸੇ ਤਾਂ ਮੈਂ ਰਿਕਾਰਡ ਕਰਾਉਣੀ ਹੈ, ਪਰ ਮੈਂ ਹੁਣ ਸਾਂਝੀ ਕਰਾਂਗਾ ਤਾਂ ਕਿ ਮੇਰੀ ਆਵਾਜ਼ ਉੱਥੋਂ ਤੱਕ ਪਹੁੰਚੇ। ਉਹ ਗੱਲ ਸੁਣ ਅਮਰਿੰਦਰ ਰਾਜਿਆ, ਓਏ ਗੱਲ ਸੁਣ ਅਮਰਿੰਦਰ ਰਾਜਿਆ, ਤੇਰੇ ਪਤੇ ਦੀ ਕਹਾਂ ਵੜਿੰਗ, ਤੂੰ ਮੱਥਾ ਜਿਹੜੀ ਕੌਮ ਨਾਲ ਲਾ ਲਿਆ, ਓਏ ਮੱਥਾ ਜਿਹੜੀ ਕੌਮ ਨਾਲ ਲਾ ਲਿਆ, ਉਹਨੂੰ ਕਹਿੰਦੇ ਮਜ਼ਹਬੀ ਸਿੰਘ। ਤੂੰ ਆਪੇ ਛੇੜਿਆ ਡੂਮਣਾ, ਓਏ ਤੂੰ ਆਪੇ ਛੇੜਿਆ ਡੂਮਣਾ, ਜਿਹੜਾ ਲੜਦਾ ਵਾਂਗ ਭਰਿੰਡ। ਇਹ ਪੱਕੇ ਬਣੇ ਆ ਮਜ਼ਹਬ ਦੇ, ਓਏ ਇਹ ਪੱਕੇ ਬਣੇ ਆ ਮਜ਼ਹਬ ਦੇ, ਤੇ ਤੂੰ ਆਪੇ ਕਰੇ ਤੜੰਗ। ਹੁਣ ਖੂੰਜੇ ਤੈਨੂੰ ਲਾਉਣਗੇ, ਓਏ ਹੁਣ ਖੂੰਜੇ ਤੈਨੂੰ ਲਾਉਣਗੇ, ਤੇਰੇ ਕੱਢ ਕੇ ਸਭ ਵਲ ਰਿੰਗ। ਤੂੰ ਤੇ ਆਪਣਾ ਰੰਗ ਵਿਖਾ ਗਿਆ ਓਏ ਰਾਜਿਆ, ਓਏ ਤੂੰ ਤਾਂ ਆਪਣਾ ਰੰਗ ਵਿਖਾ ਗਿਓ, ਕਾਲਾ ਦੇਖ ਇਹਨਾਂ ਦਾ ਰੰਗ, ਓਏ ਕਾਲਾ ਦੇਖ ਇਹਨਾਂ ਦਾ ਰੰਗ। ਤੂੰ ਤਾਂ ਪਲ ਵਿੱਚ ਬਦਲਿਆ ਗਿਰਗਟ ਵਾਂਗ ਓਏ, ਓਏ ਤੂੰ ਤਾਂ ਪਲ ਵਿੱਚ ਬਦਲਿਆ ਗਿਰਗਟ ਵਾਂਗ ਓਏ, ਹੱਥ ਜੋੜ ਨਾ ਮਾਫੀਆਂ ਮੰਗ। ਇਹ ਉਹ ਅਣਖੀਲੇ ਸੂਰਮੇ, ਓਏ ਇਹ ਉਹ ਅਣਖੀਲੇ ਸੂਰਮੇ, ਲਿਆਏ ਸ਼ੀਸ਼ ਦਿੱਲੀ ਚੋਂ ਚੱਕ, ਓ ਲਿਆਏ ਸ਼ੀਸ਼ ਦਿੱਲੀ ਚੋਂ ਚੱਕ। ਮੈਨੂੰ ਲੱਗਦਾ ਇਹਨਾਂ ਦੇ ਇਤਿਹਾਸ ਦਾ, ਓਏ ਮੈਨੂੰ ਲੱਗਦਾ ਸਾਡੇ ਇਤਿਹਾਸ ਦਾ, ਓਏ ਤੈਨੂੰ ਪਤਾ ਨਹੀਂ ਓ ਕੱਖ।
ਓਏ ਮੈਨੂੰ ਲੱਗਦਾ ਤੈਨੂੰ ਪਤਾ ਨਹੀਂ ਉਹ ਕੱਖ, ਉਹ ਸਰਕਾਰਾਂ ਰੋਕ ਨਾ ਸਕੀਆਂ, ਓਏ ਉਹ ਸਰਕਾਰਾਂ ਰੋਕ ਨਾ ਸਕੀਆਂ, ਓਏ ਜਿਨ੍ਹਾਂ ਲਾ ਲਏ ਪੈਰ ਲੱਖ। ਓਏ ਉਹਦੀ ਮਾਰ ਮਾਹੀ ਡਾਢੀ ਚੰਦਰੀ। ਮਾਹੀ ਮਰ ਜਾਣਾ ਸ਼ਾਇਰ ਆ ਮੈਂ, ਅਹ ਸਾਹਿਤਕ ਪੱਖ ਦੇ ਨਾਲ ਜੁੜਿਆ ਹੋਇਆ ਕਾਫੀ ਟਾਈਮ ਤੋਂ। ਮਰ ਜਾਣਾ ਸ਼ਾਇਰ ਮੇਰਾ ਪੇਜ ਚੱਲਦਾ ਹੈ। ਸੋ ਕਹਿੰਦਾ, ਕੀ ਕਹਿੰਦਾ? ਕਹਿੰਦਾ ਉਹਦੀ ਮਾਰ ਮਾਹੀ ਡਾਢੀ ਚੰਦਰੀ, ਕਦੇ ਮਾਰਦਾ ਨਹੀਂ ਉਹ ਲੱਤ। ਉਹਦੀ ਮਾਰ ਮਾਹੀ ਡਾਢੀ ਚੰਦਰੀ, ਕਦੇ ਮਾਰਦਾ ਨਹੀਂ ਉਹ ਮੱਤ। ਉਹ ਜਦ ਵੀ ਮਾਰੇ ਮਰ ਜਾਣਿਆ, ਓਏ ਉਹ ਜਦ ਵੀ ਮਾਰੇ ਮਰ ਜਾਣਿਆ, ਓਏ ਮਾਰੇ ਬੰਦੇ ਦੀ ਮੱਤ, ਮਾਰੇ ਬੰਦੇ ਦੀ ਮੱਤ, ਮਾਰੇ ਬੰਦੇ ਦੀ ਮੱਤ।